ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ 8:30 ਹੋਏ ਹੋਣਗੇ, ਦੇਖਿਆ ਤਾਂ ਮੈਂ ਹੈ ਨਹੀਂ, ਕਿਉਂਕਿ ਜਦੋਂ ਉੱਠਿਆ ਸਾਰੇ ਅੱਜ ਦਿਨ ਸੋਹਣਾ ਲੱਗਿਆ ਗਿਆ। 8 ਤਰੀਕ ਆ ਅੱਜ, 8 ਸਤੰਬਰ ਅੱਜ। ਦਿਨ ਬਹੁਤ ਸੋਹਣਾ ਲੱਗਿਆ ਸਭ ਨੂੰ, ਸਫਾਈਆਂ ਦਾ ਹੋਇਆ ਪਿਆ। ਬੀਬੀ, ਸੁਖਮਨ, ਗੁਰਮਨ, ਮੈਂ, ਸਰਦਾਰ ਜੀ, ਆਪੋ ਆਪਦੇ ਕੰਮਾਂ ਤੇ। ਬੀਬੀ ਨੇ ਰੋਟੀ ਬਣਾਈ ਹੈ, ਸੁਖਮਨ ਹੋਰਾਂ ਨੇ ਪੋਚੇ ਪੂਚੇ ਲਾਏ ਨੇਗੇ, ਭਾਂਡੇ ਮਾਂਜੇ ਨੇ ਬੀਬੀ ਨੇ। ਮੈਂ ਉਧਰੋਂ ਹਨਾ, ਮੈਂ ਤੇ ਸਰਦਾਰ ਜੀ ਨੇ, ਤੁਹਾਨੂੰ ਪਤਾ ਹੀ ਹੈ ਆਪਣੀ ਮੱਝ ਸੂਈ ਹੋਈ ਹੈ ਤੇ ਕੱਖ ਕੰਡਾ, ਗੋਹਾ ਕੂੜਾ, ਨਵ੍ਹਾਉਣਾ ਧਵਾਉਣਾ ਉਹਨਾਂ ਨੂੰ ਹਨਾ, ਫੀਡ ਪੱਲਾ ਪਾਉਣਾ ਅੱਡੋ ਅੱਡ। ਤੇ ਬਾਕੀ ਭੈਣਾਂ ਦੇ ਹਰ ਰੋਜ਼ ਇੱਕ ਦੋ ਕਮੈਂਟ ਆਉਂਦੇ ਹੁੰਦੇ ਨੇਗੇ ਹਨਾ, ਵੀ ਭੈਣੇ ਤੁਸੀਂ ਮੱਝਾਂ ਦੀ ਖੁਰਾਕ ਬਾਰੇ ਦੱਸੋ। ਮੈਂ ਬਹੁਤ ਸਾਰੀਆਂ ਵੀਡੀਓ 'ਚ ਦੱਸ ਚੁੱਕੀ ਹਾਂ ਭੈਣੇ, ਮੈਂ ਹਰ ਰੋਜ਼ ਦੱਸਦੀ ਹਾਂ ਵੀ ਅਸੀਂ ਘਰ ਦੀ ਫੀਡ ਕਰਾ ਕੇ ਪਾਉਣੇ ਆਂਗੇ, ਅਸੀਂ ਮੁੱਲ ਦੀ ਫੀਡ ਨਹੀਂ ਪਾਉਂਦੇ। ਸਾਡਾ ਅਚਾਰ ਆ ਜਿਹੜਾ ਉਹ ਵੀ ਬਹੁਤ ਵਧੀਆ ਹੈਗਾ। ਨਾਲ ਅਸੀਂ ਲੇਟੀ ਪਾਉਣੇ ਆਂਗੇ, ਨਾਲ ਅਸੀਂ ਲੇਟੀ ਪਾਉਣੇ ਆਂਗੇ। ਹਾਂ, ਸਵੇਰ ਦਾ ਟਾਈਮ ਹੈਗਾ, ਨਿਬੇੜ ਲਏ ਨੇ ਆਪਾਂ ਨੇ ਕੰਮ। ਸੁਖਮਨ ਹੋਰੀਆਂ ਨੇ ਅੱਜ ਸਾਰੀਆਂ ਸਫਾਈਆਂ ਕਰ ਦਿੱਤੀਆਂ ਨੇ। ਕਹਿੰਦੀ ਮੰਮੀ ਕੱਲ੍ਹ ਨੂੰ ਸਾਡੇ ਸਕੂਲ ਖੁੱਲ੍ਹ ਜਾਣਗੇ, ਫਿਰ ਤੁਹਾਨੂੰ ਕੱਲੀਆਂ ਨੂੰ ਔਖਾ ਹੋ ਜਾਊਗਾ ਹਨਾ। ਚਲੋ ਬੱਚਿਆਂ ਦੀ ਵੀ ਸੋਚ ਵਧੀਆ, ਸਾਰੀਆਂ ਸਫਾਈਆਂ ਹੋ ਗਈਆਂ ਨੇਗੀਆਂ ਤੇ ਮੱਝਾਂ ਕੰਨੀਓਂ ਵੀ ਸਫਾਈਆਂ ਹੋ ਗਈਆਂ ਨੇ ਤੇ ਉਧਰੋਂ ਵੀ ਸਫਾਈਆਂ ਹੋ ਗਈਆਂ ਨੇਗੀਆਂ। ਤੇ ਜਦੋਂ ਆਪਾਂ ਸਾਰੇ ਲੱਗ ਜਾਣੇ ਅੱਡੋ ਅੱਡ ਕੰਮਾਂ ਤੇ, ਫਿਰ ਆਪਣੇ ਮੂਹਰੇ ਕੰਮ ਭੱਜਿਆ ਫਿਰਦਾ। ਜਦੋਂ ਆਪਾਂ ਇਕੱਲੇ ਹੁੰਨੇ ਆ, ਫਿਰ ਆਪਾਂ ਨੂੰ ਇਕੱਲਿਆਂ ਨੂੰ ਕੰਮ ਡਾਹ ਨਹੀਂ ਦਿੰਦਾ, ਕਿਉਂਕਿ ਬੀਬੀ ਨੇ ਰਸੋਈ ਦਾ ਕਰ ਲਿਆ, ਸੁਖਮਨ ਹੋਰੀਆਂ ਨੇ ਪੋਚਾ ਸਾਫ ਸਫਾਈਆ ਹਨਾ ਉਹ ਕਰ ਲਿਆ, ਮੈਂ ਤੇ ਸਰਦਾਰ ਜੀ ਨੇ ਸਾਂਭ ਲਈਆਂ ਮੱਝਾਂ। ਤੁਹਾਨੂੰ ਪਤਾ ਹੀ ਹੈ ਜਦੋਂ ਘਰੇ ਝੜ ਹੋਵੇ, ਮੱਝ ਸੂਈ ਹੋਵੇ ਹਨਾ, ਤੇ ਫਿਰ ਕੰਮ ਬਹੁਤ ਜ਼ਿਆਦਾ ਸੁੱਖ ਨਾਲ ਵੱਧ ਜਾਂਦਾ ਗਾ। ਆਪਾਂ ਤਾਂ ਕਹਿੰਦੇ ਆ ਵਧੇ ਕੰਮ ਦਾ ਹੀ ਭਾਅ ਆਉਂਦਾ ਹੈ ਨਾ, ਤੇ ਖਾਲੀ ਹੱਥ ਤਾਂ ਕਹਿੰਦੇ ਮੂੰਹ ਨੂੰ ਨਹੀਂ ਜਾਂਦਾ, ਜੇ ਆਪਾਂ ਕਰਾਂਗੇ ਤਾਂ ਖਾਵਾਂਗੇ। ਅੱਜ ਕੱਲ੍ਹ ਮਹਿੰਗਾਈ ਦਾ ਟਾਈਮ ਹੈ ਜੀ, ਤੇ ਅੱਗੇ ਪਰਿਵਾਰ 'ਚ ਇੱਕ ਜਣਾ ਕਮਾਉਂਦਾ ਤੇ ਸਾਰਾ ਪਰਿਵਾਰ ਬਹਿ ਕੇ ਖਾਂਦਾ, ਤਾਂ ਵੀ ਟਾਈਮ ਪਾਸ ਬਹੁਤ ਵਧੀਆ ਹੁੰਦਾ ਸੀ। ਹੁਣ ਸਾਰਾ ਟੱਬਰ ਕੰਮ ਕਰਦਾ, ਇੰਨੀ ਮਹਿੰਗਾਈ ਵੱਧ ਗਈ ਹੈ, ਤਾਂ ਵੀ ਨੀ ਟਾਈਮ ਪਾਸ ਹੁੰਦਾ ਹਨਾ, ਇਹੋ ਜਿਹੀ ਮਹਿੰਗਾਈ 'ਚ। ਤੇ ਬਾਕੀ ਤੁਹਾਨੂੰ ਆਪਾਂ ਕੈਮਰਾ ਚੇਂਜ ਕਰਕੇ ਦਿਖਾਉਣੇ ਆ ਮੱਝਾਂ ਕੰਨੀ, ਆਪਣੀ ਕੱਟੀ ਕੰਨੀ ਹਨਾ। ਤੇ ਥੋੜ੍ਹਾ ਜਿਹਾ ਮੱਝ ਆਪਣੀ ਸੂਆ ਮੰਨਦੀ ਹੈਗੀ, ਸੂਆ ਮੰਨਣ ਕਰਕੇ ਨਾ ਕੁਛ ਨਹੀਂ ਖਾਂਦੀ ਹੈਗੀ। ਤੇ ਜਿਹੜਾ ਚੱਡਾ ਸੀ ਉਹ ਵੀ ਝੜ ਗਿਆ ਜਮੀ, ਕਿਉਂਕਿ ਜੋ ਕੁਛ ਖਾਧਾ ਹੀ ਨਾ, ਬੜੇਵਾਂ ਨਾ ਗੁੜ, ਕੁਛ ਨਹੀਂ ਖਾਧਾ। ਮੈਂ ਕਿਹਾ ਹੁਣ ਪਾਉਂਦੀ ਨਹੀਂ ਹੈਗੀ ਇਹਨੂੰ ਕੁਛ, ਜਿੰਨਾ ਚਿਰ ਚੱਜ ਨਾਲ ਕੱਖ ਨਹੀਂ ਖਾਣ ਲੱਗਦੀ, ਉਦੋਂ ਬਾਅਦ ਆਪਾਂ ਇਹਦੀ ਖੁਰਾਕ ਸ਼ੁਰੂ ਕਰਾਂਗੇ, ਠੀਕ ਹੈ ਜੀ। ਹਜੇ ਝੜ ਕਰਕੇ ਥੋੜ੍ਹੀ ਜਿਹੀ ਲੇਟੀ ਵੀ ਮੁੱਕ ਗਈ ਹੈਗੀ, ਤੇ ਕਿਉਂਕਿ ਪਿਹਾਉਣ ਨਹੀਂ ਜਾਇਆ ਜਾਂਦਾ। ਤੇ ਅੱਜ ਸੋਹਣਾ ਦਿਨ ਲੱਗਿਆ, ਦੇਖੋ ਜੀ, ਸਰਦਾਰ ਜੀ ਨੂੰ ਖੇਤ ਦਵਾਈ ਦਵੂਈ ਸੁੱਟਣ ਨਾ ਗਏ, ਫਿਰ ਪਿਹਾ ਲਿਆਉਣਗੇ ਹਨਾ। ਤੇ ਘਾਣੀ ਕੂਣੀ ਵੀ ਕਰਨ ਵਾਲੀ ਪਈ ਆ, ਕਿਉਂਕਿ ਸੁੱਕ ਪੱਕੇ 'ਚ ਹੀ ਹੁੰਦਾ ਇਹ ਜਿਹਾ ਕੰਮ, ਘਾਣੀ ਕਰਨੀ, ਲੇਟੀ ਪਿਹਾਉਣੀ, ਆਟਾ ਪਿਹਾਉਣਾ ਹਨਾ। ਤੇ ਆਪਾਂ ਕੈਮਰਾ ਚੇਂਜ ਕਰਕੇ ਦਿਖਾਉਣਾ ਤੁਹਾਨੂੰ ਜੀ। ਕੱਟੀ ਵੀ ਨਵ੍ਹਾਤੀ ਅੱਜ ਤੇ ਚੌੜ ਕਰੀ ਜਾਂਦੀ ਹੈਗੀ। ਆਹ ਮੱਝ ਸੂਈ ਹੈਗੀ, ਇਹਨੂੰ 1.5 ਮਹੀਨਾ ਹੋ ਗਿਆ, ਸਵਾ ਮਹੀਨਾ ਸੂਈ ਨੂੰ। ਤੇ ਇਹਦੀ ਕੱਟੀ ਨਾ ਕੱਖ ਖਾਣ ਲੱਗ ਗਈ, ਕੱਖ ਖਾਂਦੀ ਖਾਂਦੀ ਬੱਠਲ ਮੂਧਾ ਮਾਰ ਦਿੰਦੀ ਆ। ਫਿਰ ਅੱਜ ਉਹ ਖੁਰਲੀ ਤੇ ਬੰਨ੍ਹਤੀ, ਖੁਰਲੀ ਤੇ ਬੰਨ੍ਹ ਕੇ ਇਸ ਤਰ੍ਹਾਂ ਇੱਟ ਧਰਤੀ, ਫਿਰ ਇੱਟ ਤੇ ਪੈਰ ਧਰ ਕੇ ਖੁਰਲੀ ਤੇ ਕੱਖ ਖਾ ਲੈਂਦੀ ਆ। ਖੁਰਲੀ ਦੀ ਸਫਾਈ ਹੋ ਗਈ ਆ। ਜਿਹੜੇ ਆ ਬੇਹ ਕੱਖ ਤੀ, ਇਹ ਕੱਟੀਆਂ ਨੂੰ ਇੱਥੇ ਦਾਣਾ ਪਾਤਾ। ਜਿਹੜੀ ਇੱਥੇ ਝੋਟੀ ਹੁੰਦੀ ਸੀ, ਉਹ ਝੋਟੀ ਉੱਥੇ ਕਰ ਦਿੱਤੀ, ਔਰ ਇਹ ਵਾਹਿਗੁਰੂ ਦੀ ਕਿਰਪਾ ਨਾਲ ਟੀਕਾ ਭਰਾ ਲਿਆ ਗਾ ਤੇ 2 ਸਾਲ ਦੀ ਹੋ ਗਈ ਸੀ। ਲੋ ਜੀ, ਜਦੋਂ ਆਪਾਂ ਖੁਰਾਕ ਪਾਉਣੇ, ਇੱਧਰ ਸਫਾਈਆਂ ਹੋ ਗਈਆਂ ਨੇ, ਪੱਖੇ ਉੱਪਰੋਂ ਚੱਲੀ ਜਾਂਦੇ ਨੇ। ਸਰਦਾਰ ਜੀ ਪਾ ਰਹੇ ਨੇ ਕੱਖ ਤੇ ਕੱਖ ਪਾ ਰਹੇ ਨੇਗੇ, ਕਿਉਂਕਿ ਇੰਨੇ ਕੱਖ ਪਾਉਂਦੇ ਪਾਉਂਦੇ ਥਾਂ ਨੂੰ ਹਵਾ ਲੱਗ ਜੂਗੀ, ਇੰਨੇ ਖੁਰਲੀਆਂ ਨੂੰ, ਖੁਰਲੀਆਂ ਤਾਂ ਸੰਭਰ ਸੂਰ ਕੇ ਹਨਾ ਸਫਾਈ ਕੀਤੀ ਹੋਈ ਹੈ ਚੰਗੀ ਤਰ੍ਹਾਂ। ਤੇ ਫਿਰ ਅਚਾਰ ਪਾ ਕੇ ਇਹਦੇ ਵਿੱਚ ਬਸ ਦਾਣਾ ਪਾ ਦਾਂਗੇ, ਜਿੰਨੀ ਜਿੰਨੀ ਫੀਡ ਪਾਉਣੀ ਆ, ਤੋਕੜ ਮੱਝ ਨੂੰ ਤੋਕੜ ਵਾ, ਜਿੰਨੀ ਕੁ ਉਹਨੂੰ ਪਾਉਣੀ ਆ ਉਹਨੂੰ ਪਾ ਦਾਂਗੇ। ਦੁੱਧ ਦੇ ਹਿਸਾਬ ਨਾਲ ਫੀਡ ਪਾਉਣੇ ਆਪਾਂ। ਤੁਸੀਂ ਵੀ ਭੈਣਾਂ ਹੀ ਪੁੱਛਦੀਆਂ ਨੇ ਵੀ ਤੁਸੀਂ ਕੀ ਖੁਰਾਕ ਪਾਉਣੇ ਹੋ, ਜਿਹੜੀ ਵੀ ਤੁਸੀਂ ਫੀਡ ਪਾਉਣੇ ਹੋਗੇ ਹਨਾ, ਮੁੱਲ ਦੀ ਪਾਉਣੇ ਹੋ ਚਾਹੇ ਘਰ ਦੀ ਪਾਉਣੇ ਹੋ, ਦੁੱਧ ਦੇ ਹਿਸਾਬ ਨਾਲ ਫੀਡ ਪਾ ਦਿਆ ਕਰੋ। ਜੇ ਤੁਹਾਡੀ ਮੱਝ 10 ਕਿਲੋ ਦੁੱਧ ਦਿੰਦੀ ਆ ਤਾਂ ਤੁਸੀਂ 5 ਕਿਲੋ ਫੀਡ ਪਾਇਆ ਕਰੋ, ਕਿਲੋ ਲੇਟੀ ਪਾਇਆ ਕਰੋ, ਠੀਕ ਹੈ ਜੀ। ਮੈਂ ਤਾਂ ਅੰਤਾ ਆਈਂ ਪਾਉਣੀ ਆ, ਇਸ ਤਰ੍ਹਾਂ ਫੀਡ ਪਾਉਣੀ ਆਗੀ। ਤੇ ਬਾਕੀ ਹਨਾ, ਲੋ ਜੀ, ਇਹੋ ਜਿਹਾ ਕੁਛ ਆਪਾਂ ਨਿਬੇੜ ਲਿਆ ਕੰਮ। ਤੇ ਇੱਕ ਦੋ ਕਮੈਂਟ ਹਰ ਰੋਜ਼ ਆਏ ਹੁੰਦੇ ਨੇਗੇ, ਤਾਂ ਕਰਕੇ ਮੈਂ ਦੱਸਦਾ ਨਹੀਂ ਹੁੰਦੀ ਆਂਗੀ। ਸਰਦਾਰ ਜੀ ਪਾ ਰਹੇ ਨੇ ਕੱਖ ਤੇ ਬੀਬੀ ਨੇ ਮਾਂਜ ਦਿੱਤੇ ਰੋਟੀ ਵਾਲੇ ਭਾਂਡੇ। ਸੁਖਮਨ ਤੇ ਗੁਰਮਨ ਨੇ ਰੋਟੀ ਖਾਧੀ ਹਜੇ, ਜਾਂ ਡਾਲੀ ਵਾਲੇ ਬਾਬੇ ਲੈ ਕੇ ਗਏ ਨੇਗੇ। ਤੇ ਹੁਣ ਉਹ ਨਹਾਉ ਆਹ ਕਰਦੇ ਨੇ ਆਪਦਾ, ਨਹਾਉਣ ਧੋਣਗੀਆਂ ਤੇ ਫਿਰ ਅਸੀਂ ਰੋਟੀ ਖਾ ਕੇ ਬਸ ਆਪਣੇ ਜਿਹੜੇ ਰੋਜ਼ ਦੇ ਰੂਟੀਨ ਦੇ ਕੰਮ ਨੇ ਆਪਾਂ ਉਹ ਕਰਨੇ ਨੇਗੇ।
ਬਸ ਥੋੜ੍ਹੇ ਜਿਹੇ ਕੱਖ ਰਹਿ ਗਏ ਪਾਉਣ ਵਾਲੇ। ਲੋ ਜੀ, ਟਾਈਮ 2:30 ਵੱਜ ਗਏ ਨੇਗੇ ਤੇ ਪਹਿਲਾਂ ਬੀਬੀ ਦੀ ਭਤੀਜੀ ਆਈ ਹੋਈ ਸੀ ਭੈਣ, ਉਹਦੇ ਕੋਲ ਬੈਠੇ ਰਹੇ, ਗੱਲਾਂ ਮਾਰੀ ਗਏ, ਚਾਹ ਪੀ ਕੇ ਹੁਣ ਉਧਰਲੇ ਘਰੇ ਪਾਪਾ ਜੀ ਦਾ ਪਤਾ ਲੈਣ ਵਗ ਗਏ, ਪਹਿਲਾਂ ਇੱਧਰ ਸੀਗੇ। ਤੇ ਕੱਪੜੇ ਸੁੱਕੇ ਪਏ ਨੇ ਤਾਰਾਂ ਤੋਂ ਕਿ ਗਿੱਲੇ ਨੇ? ਹੋਰ ਲੱਗ ਜਾਣ ਦੋ ਬਿੰਦ ਕੁ ਹਨਾ ਧੁੱਪ ਜੀ ਮਸਾਂ ਅੱਜ ਤੇ ਲੱਗ। ਦੇਖੋ, ਕੱਲ੍ਹ ਵੀ ਦਿਨ ਤਾਂ ਸੋਹਣਾ ਸੀ, ਪਿਛਲੇ ਪਹਿਰ ਮੀਂਹ ਆ ਗਿਆ ਸੀਗਾ। ਤੇ ਸਰਦਾਰ ਜੀ ਤੋਂ ਮੰਗਾਇਆ ਜੀ ਸੌਦਾ। ਹੁਣ ਸਬਜ਼ੀਆਂ ਤਾਂ ਹੈ ਨਹੀਂ, ਦਾਲਾਂ ਹੀ ਨੇਗੀਆਂ। ਦਾਲਾਂ ਦੂਲਾਂ ਮੰਗਾਈਆਂ ਨੇ, ਦੇਖਦੇ ਆ ਕੀ ਕੁਛ ਲਿਆਂਦਾ ਹੈਗਾ। ਖੰਡ ਦੀ ਬੋਰੀ।
ਪੈ ਗਿਆ ਹਨੇਰਾ।
ਹੈਂ?
ਪੈ ਗਿਆ ਹਨੇਰਾ।
ਆ ਹੋ ਗਏ ਬੱਦਲ ਬਿੰਦ ਚ। ਕਹਿਣ ਦੀ ਦੇਰ ਆ, ਉਹਦੀ ਬੱਦਲ ਹੋ ਜਾਂਦੇ ਨੇ ਵੀ ਸੋਹਣੀ ਧੁੱਪ ਅੱਜ। ਤੇ ਖੰਡ ਦੀ ਬੋਰੀ ਲਿਆਂਦੀ ਹੈ। ਕੁਛ ਖੰਡ ਭੈਣਾਂ ਕਹਿੰਦੇ ਨੇ, ਅਸੀਂ ਤਾਂ ਗੁੜ ਦੀ ਚਾਹ ਵੱਧ ਪੀਂਦੇ ਹਾਂ, ਕੁਛ ਜੋ ਸਾਡੇ ਲੇਬਰ ਹੁੰਦੀ ਆ ਨਾ, ਉਹ ਥੋੜ੍ਹੀ ਜਿਹੀ ਖੰਡ ਕਹਿ ਦਿੰਦੇ, ਖੰਡ ਦੀ ਚਾਹ ਹੋਵੇ। ਕੁਛ ਹੁਣ ਮੱਝਾਂ ਸੂਣਗੀਆਂ, ਉਹਨਾਂ ਨੂੰ ਪਾਵਾਂਗੇ ਹਨਾ ਲੇਟੀ ਲੂਟੀ ਚ ਰਿੰਨ੍ਹ ਕੇ। ਤੇ ਖੰਡ ਤੇ ਕੁਛ ਹੁਣ ਗਰਮੀ ਚ ਤਾਂ ਛੇਤੀ ਬੋਰੀ ਮੁੱਕ ਗਈ, ਸਕੰਜਵੀ ਸਕੁੰਜਵੀ ਬਣਦੀ ਹੈ ਹਨਾ, ਬਣਦੀ ਰਹੀ ਹੈਗੀ, ਹੁਣ ਤਾਂ ਕਿਹੜੀ ਬਣੂਗੀ, ਹੁਣ ਤਾਂ ਅੱਧੀ ਭਾਦੋਂ ਹੋ ਗਈ।
ਇਹ ਜਮਾਂ ਹੀ
ਬੱਦਲਬਾਈ ਫੇਰ ਹੋ ਗਈ ਬਿੰਦ ਚ ਹੀ। ਦੇਖ ਰਹੇ ਕੀ ਕੁਛ ਲਿਆਂਦਾ। ਲੈ ਤੇ ਸਾਡੀ ਨਾ ਘਾਣੀ 15 ਦਿਨ ਤੋਂ 16 ਦਿਨ ਝੜ ਹੋਏ ਨੂੰ ਹੋ ਗਏ ਤੇ ਘਾਣੀ ਕਰਨ ਦਾ ਟਾਈਮ ਨਹੀਂ ਲੱਗਿਆ ਹੈਗਾ, ਨਹੀਂ ਤਾਂ ਮੰਗਾਈਏ ਤੇਲ ਦੀ ਬੋਤਲ। ਆਹ ਚਾਚੇ ਕੇ ਵੀ ਮੁੱਕਿਆ ਪਿਆ, ਇਹਨਾਂ ਦੀ ਵੀ ਘਾਣੀ ਕਢਾਉਣ ਵਾਲੀ ਹੈ। ਫਿਰ ਮੈਂ ਦੂਰ ਦਾਰ ਮੈਥੋਂ ਜਾਇਆ ਨਹੀਂ ਜਾਂਦਾ, ਪਹਿਲਾਂ ਉਹਦੇ ਲੈਣ ਜਾਓ, ਫਿਰ ਦੇਣ ਜਾਓ, ਹਨਾ, ਔਖਾ ਹੋ ਜਾਂਦਾ। ਫਿਰ ਸਰਦਾਰ ਜੀ ਕਹਿੰਦੇ ਮੈਂ ਇੰਨੇ ਬੋਤਲ ਲਿਆ ਦੂੰ, ਫਿਰ ਇੰਨੇ ਧੁੱਪਾਂ ਪੈਣ ਲੱਗ ਜਾਣਗੀਆਂ ਸਰੋਂ ਨੂੰ, ਹਨਾ, ਘਾਣੀ ਕਰਨੀ ਪਊ, ਝਾਰਨੀ ਪਊਗੀ, ਝਾਰਨੇ ਨਾਲ ਫਿਰ ਆਪਾਂ ਸਰੋਂ ਕਢਾਵਾਂਗੇ। ਸਰਫ, ਇਹਦੇ ਬਿਨ ਤਾਂ ਜਮੀ ਸਰਦਾ ਨਹੀਂ, ਸਾਰਾ ਦਿਨ ਸਰਫ 'ਚ ਹੀ ਹੱਥ ਰਹਿੰਦਾ ਕੱਪੜੇ ਧੋਣ ਨੂੰ। ਇਹ 'ਚ ਕੀ ਚੀਜ਼ ਆ? ਇਹ 'ਚ ਕੀ ਚੀਜ਼ ਆ? ਐ ਨਾ ਫਿਰ ਅੱਡੋ ਅੱਡ ਡੱਬਿਆਂ 'ਚ ਸਾਂਭੀ ਜਾਓ, ਪਤਾ ਲੱਗ ਜੂ ਬਾਹਰ ਹੀ ਕੱਢ ਕੇ ਵੀ ਕੀ ਕੀ ਸਮਾਨ ਹੈ। ਜੀਰਾ, ਕਾਲੀ ਮਿਰਚ, ਨਾ ਕਾਲੀ ਮਿਰਚ ਬਿਨਾਂ ਸਰੇ, ਮੈਂ ਤਾਂ ਪਾਉਣੀ ਆ ਹਰ ਇੱਕ ਸਬਜ਼ੀ 'ਚ। ਸਾਬਣ ਸਹੇਲੀ ਕੈ ਲਿਆਤੀਆਂ ਨੇ, ਦਰਜਨ ਹੀ ਲਿਆ ਹੁੰਦਾ ਤੇ ਡੈਡੀ, ਦਰਜਨ ਤੋਂ ਵੀ ਵੱਧ ਨੇ। ਆਹ ਹੈਗੀਆਂ ਨੇ ਜੀ ਕੱਪੜੇ ਧੋਣ ਵਾਲੀਆਂ ਸਾਬਣਾਂ। ਚਿੱਟੀ ਵਰਦੀ, ਫਿਰ ਚਿੱਟੇ ਕੱਪੜੇ ਹਨਾ।
ਕਾਲੇ ਛੋਲੇ, ਮੂੰਗੀ ਤੇ ਆਹ ਹੈਗਾ ਸੋਇਆਬੀਨ ਦਾ ਚੂਰਾ, ਕਿਉਂਕਿ ਸਕੂਲ ਹੁਣ ਸਬਜ਼ੀ ਸੁਬਜ਼ੀ ਐਸੀ ਹੋਣਗੀਆਂ, ਕਿਤੇ ਪਨੀਰ ਦੀ ਭੁਰਜੀ, ਕਿਤੇ ਸੋਇਆਬੀਨ ਦੀ ਭੁਰਜੀ, ਇਹਦੀ ਬਹੁਤ ਭੁਰਜੀ ਵਧੀਆ ਟੇਸਟੀ ਬਣਦੀ ਹੈ ਜੀ। ਆਪਾਂ ਇਹ ਸਮਾਨ ਅੰਦਰ ਲੈ ਜਾਣਾ ਮੇਜ਼, ਪਹਿਲਾਂ ਸਾਂਭ ਲੈਣਾ। ਫਿਰ ਖੰਡ ਦੀ ਬੋਰੀ ਪਾਵਾਂਗੇ, ਫਿਰ ਪਾਵਾਂਗੇ ਆਪਾਂ ਖੰਡ ਦੀ ਬੋਰੀ। ਰੁੜ ਗਏ ਮੇਰੇ ਤਾਂ ਖੇਡਣੇ ਸਾਰੇ ਗੁਰਮਨ, ਸਾਰੇ ਖੇਡਣੇ ਰੁੜ ਗਏ। ਸਾਬਣ ਤਾਂ ਸਾਬਣ ਵਾਲੇ 'ਚ, ਸਾਬਣਾਂ ਤਾਂ ਸਾਬਣ ਵਾਲੇ 'ਚ ਹੀ ਪਾਵਾਂ। ਸੌਦੇ ਵਾਲੇ ਸਾਬਣਾਂ ਨਹੀਂ ਲੋਟ ਆਉਂਦੀਆਂ, ਕਿਉਂਕਿ ਸਾਬਣਾਂ ਦੀ ਸਮੈਲ ਜਿਹੀ ਪੈ ਜਾਂਦੀ ਹੈ। ਜਿਹੜੇ ਲਿਫਾਫੇ ਪਾਟ ਗਏ, ਭਰ ਗਿਆ ਭਾਂਡੇ ਮਾਂਜਣ ਵਾਲੀਆਂ ਸਾਬਣਾਂ ਦਾ। ਇਹ ਤਾਂ ਖਿਲਾੜਨਾ ਨਹੀਂ, ਇੱਕ ਬਾਹਰੇ ਰੱਖ ਲੈਣਾ ਹੈ ਨਾ। ਸੌਦਾ ਫਿਰ ਮਸਾਂ ਸਾਂਭਦੇ ਆ ਤਾਂ ਚੁੱਲ੍ਹੇ 'ਚ ਲਾ ਦਾਂਗੇ। ਇਹਦੇ ਡੱਬੇ ਵੀ ਪਏ ਹੋਣਗੇ ਇੱਥੇ ਦਾਲਾਂ। ਚਲੋ ਜੀ, ਆਪਾਂ ਸਾਂਭ ਦਈਏ ਨੇ, ਖੰਡ ਦੀ ਬੋਰੀ ਪਾ ਦਈਏ, ਫਿਰ ਮਿਲਦੇ ਆਂ। ਡੱਬੇ ਕਿੱਥੇ ਨੇ ਇਹਦੇ ਵਾਲੇ? ਦਾਲਾਂ ਵਾਲੇ, ਸੁੱਕੀਆਂ ਵਾਲੇ। ਕਮਾਲ ਹੈ। ਕਿੱਧਰ ਧਰਤੇ ਬੀਬੀ ਨੇ? ਇੱਧਰਲੇ ਪਾਸੇ ਧਰਤੇ ਹੋਣਗੇ। ਲੋ ਜੀ, ਸਮਾਨ ਸਾਂਭ ਤਾਂ, ਖੰਡ ਦੀ ਬੋਰੀ ਰਹਿ ਗਈ ਹੈ। ਤੇ ਮੈਂ ਕਿਹਾ ਖੰਡ ਪਾਉਂਦੇ ਪਾਉਂਦੇ ਨਾ ਮੈਂ ਲੇਟੀ ਧਰਦਾਂ ਰਿੱਝਣੀ ਮੱਝ ਦੀ। ਅੱਜ ਥੋੜ੍ਹੀ ਜਿਹੀ ਧਰ ਕੇ ਦੇਖ ਲੈਣੇ, ਫਿਰ ਆਪਾਂ ਚੁੱਲ੍ਹੇ ਤੇ ਵੱਧ ਧਰ ਲਿਆ ਕਰਾਂਗੇ। ਤੇ ਸੱਜਰ ਸੂਈ ਮੱਝ ਨੂੰ। ਤੇ ਇਹਦੇ ਵਿੱਚ ਪਾਇਆ ਮੈਂ, ਪਾਣੀ ਦੇ ਵਿੱਚ ਮੈਂ ਪਾਇਆ ਗਾ ਜੀ ਗੁੜ, ਅੱਧਾ ਗੁੜ, ਪਾਈਆ ਗੁੜ ਪਾਇਆ, ਪਾਈਆ ਖੰਡ ਪਾਈ ਹੈਗੀ। ਤੇ ਇੰਨਾ ਕੁ ਘਿਓ ਪਾਇਆ। ਜੇ ਤੁਹਾਡੇ ਕੋਲ ਦੇਸੀ ਘਿਓ, ਦੇਸੀ ਪਾ ਲਿਓ, ਜੇ ਕੋਈ ਤੁਹਾਡੇ ਕੋਲ ਦਸੌਰੂ ਘਿਓ, ਦਸੌਰੂ ਪਾ ਲਿਓ, ਜੋ ਵੀ ਪਾਉਣਾ ਪਾ ਲਿਓ।
ਤੇ ਜਿਹੜਾ ਹਨਾ ਹੈਗਾ ਤੁਹਾਡੇ ਕੋਲੇ। ਤੇ ਜਦੋਂ ਇਹਨੂੰ ਉਬਾਲੀ ਆ ਗਈ, ਫਿਰ ਆਪਾਂ ਇੰਨੀ ਕੁ ਲੇਟੀ ਮੈਂ ਤਾਂ ਥੋੜ੍ਹੀ ਧਰੀ, ਅੱਜ ਮੈਂ ਧਰ ਕੇ ਦੇਖਦੀ ਹਾਂ, ਸੂਆ ਜਿਹਾ ਮੰਨੀ ਖੜੀ ਆ, ਪਤਾ ਨਹੀਂ ਖਾਊਗੀ, ਪਤਾ ਨਹੀਂ ਨਾ ਖਾਊਗੀ। ਫਿਰ 5-4 ਦਿਨ ਆਪਾਂ ਨਾ ਪਾਵਾਂਗੇ ਤੇ ਫਿਰ ਮੈਂ ਕਿਹਾ ਜੇ ਖਾ ਲਈ, ਫਿਰ ਆਪਾਂ ਰੋਜ਼ ਰਿੰਨ ਲਿਆ ਕਰਾਂਗੇ ਹਨਾ। ਐਸੇ ਤਰ੍ਹਾਂ ਮੈਂ ਇੱਕ ਮਹੀਨਾ ਰਿੰਨ ਕੇ ਪਾਉਂਗੀ ਲੇਟੀ ਉਹਨੂੰ। ਤੇ ਲੇਟੀ ਦੀ ਇਹਦੇ ਕੋਲੇ ਮੈਂ ਖੰਡ ਦੀ ਬੋਰੀ ਹੈ ਜਿਹੜੀ, ਇਹ ਪਾ ਦੂੰਗੀ। ਸੌਦਾ ਮੈਂ ਸਾਰਾ ਸਾਂਭ ਦਿੱਤਾ ਅੰਦਰ। ਮਹਿੰਗਾਈ ਬਾਹਲੀ ਹੈ ਕਿ ਭਾਈ ਸੌਦਾ ਵੀ ਲੈਣ ਦਾ ਨਹੀਂ ਤੇ ਹਰ ਇੱਕ ਚੀਜ਼ ਸਾਂਭਣੀ ਪੈਂਦੀ ਹੈ ਹਨਾ। ਪੈਸਾ ਕਹਿੰਦੇ ਹੁੰਦੇ ਨੇ ਬਣਦਾ ਘਟਦਾ ਲੱਗ ਚੱਲਦਾ ਵੱਧਦਾ ਗਾ। ਕੱਲਾ ਤੁਸੀਂ ਗੁੜ ਵੀ ਪਾ ਸਕਦੇ ਹੋ। ਪਹਿਲਾਂ ਮੈਂ ਮੱਝਾਂ ਨੂੰ ਕੱਲਾ ਗੁੜ ਹੀ ਪਾਇਆ ਸੀਗਾ ਤੇ ਅੱਜ ਮੈਂ ਕਿਹਾ ਇਹਨੂੰ ਖੰਡ ਜੀ ਪਾ ਕੇ ਦੇਖ ਲੈਣੀ ਆ। ਕਈ ਵਾਰੀ ਨਾ ਗੁੜ ਜਿਹਾ ਇਹਨੇ ਖਾਧਾ ਨਹੀਂ ਹੈਗਾ, ਜਮੀ ਡਲੀ ਗੁੜ ਦੀ ਵੀ ਨਹੀਂ ਖਾਧੀ, ਸੂਕੀ ਹੀ ਖੜੀ ਹੈਗੀ। ਰੁੱਖੇ ਜਿਹੇ ਕੱਖ ਖਾਂਦੀ ਸੀ। ਅੱਜ ਥੋੜ੍ਹਾ ਸਵੇਰੇ ਫੀਡ ਖਾ ਲਿਆ ਤੇ ਮੈਂ ਕਿਹਾ ਚਲ ਮੈਂ ਪਾ ਕੇ ਦੇਖ ਲੈਂਦੀ ਹਾਂ। ਕਈ ਪਸ਼ੂ ਸੂਆ ਮੰਨਦੇ ਨੇ, ਪਿਛਲੇ ਸਾਲ ਵੀ ਇਹਨੇ ਸੂਆ ਮੰਨਿਆ, ਦੂਜੇ ਸੂਏ ਸੂਏ ਨਾ, ਜਦੋਂ ਪਹਿਲੇ ਸੂਏ ਸੂਈ ਸੀਗੀ, ਉਦੋਂ ਵੀ ਇਹਨੇ ਇਹੀ ਸੂਆ ਮੰਨਿਆ ਸੀਗਾ ਮੱਝ ਨੇ। ਹੁਣ ਆਹ ਬੋਰੀ ਨਹੀਂ ਉਧੜਦੀ, ਊਂ ਤਾਂ ਪਹਿਲੀ ਵਾਰ ਚ ਉਧੜ ਜਾਂਦੀ ਹੈ। ਗੰਢੀ ਨਹੀਂ ਖੁੱਲਦੀ, ਦੋਨਾਂ ਪਾਸੇ ਤੋਂ ਉਧੇੜ ਕੇ ਦੇਖ ਲੈ। ਖੁਰ ਗਈ ਖੰਡ? ਵਧਾ ਲੈ ਤੱਤਾ ਪਾਣੀ, ਫਿਰ ਘਿਓ ਤਾਂ ਖੁਰਿਆ ਨਹੀਂ। ਫਿਰ ਪਾਵਾਂਗੇ ਲੇਟੀ। ਵੱਢਣੀ ਨਾ ਪੈ। ਕਰਦਾ ਕਿਹੜਾ ਚੱਜ ਦੀਆਂ ਨੇ। ਸੁੱਕੇ ਭਾਂਡੇ ਨਾਲ ਪਾ ਲਵਾਂ। ਸੁਖਮਨ ਗਈ ਹੋਈ ਹੈ ਟਿਊਸ਼ਨ ਤੇ। ਆਹ ਲੌਂਗ ਰਹੀ ਗਏ। ਇਹ ਕੀੜੀਆਂ ਨਹੀਂ ਚੜ੍ਹਦੀਆਂ, ਖੰਡ ਚ ਲੌਂਗ ਪਾਏ ਹੋਏ ਨੇ। ਉੱਤੇ ਧਰ ਦਾਂਗੇ ਆਪਾਂ। ਹਜੇ ਨਾ ਪਾ ਪੁੱਤ, ਖੁਰ ਜਾਣ ਦੇ ਘਿਓ ਜਿਹਾ, ਫਿਰ ਪਾਵਾਂਗੇ ਆਪਾਂ ਲੇਟੀ। ਸਿੱਧੀ 2:30 ਵੱਜ ਗਏ ਹੋਣਗੇ ਹੁਣ ਤਾਂ, ਹਨਾ?
ਤਿੱਖੀ ਤਿੱਖੀ ਧੁੱਪ ਆ ਅੱਜ ਤਾਂ। ਵਧੀਆ ਕੱਪੜਾ ਲੀੜਾ ਸੁੱਕ ਗਿਆ ਸਾਰਾ। ਲਾ ਦੇ ਦੇ ਰੱਬਾ ਹੁਣ ਇਹ ਧੁੱਪਾਂ। ਐ ਤਾਂ ਚਾਹ ਵੀ ਨਹੀਂ ਪੀਤੀ, ਐਂ ਪਿਆ, ਰੋਟੀ ਖਾ ਕੇ ਪਏਗਾ, ਕਹਿੰਦਾ ਚਾਹ ਮੈਂ ਫਿਰ ਪੀਊਂ। ਚਲੋ ਜੀ, ਆਪਾਂ ਖੰਡ ਪਾ ਦੀ ਲੇਟੀ ਦਿੰਦੀ, ਬਾਅਦ ਚ ਮਿਲਦੇ। ਲੋ ਜੀ, ਟਾਈਮ ਹੈਗਾ 4:30 ਹੋ ਚੁੱਕੇ ਨੇਗੇ। ਮੈਂ 1:30 ਵਜੇ ਦੀ ਕੰਮ ਲੱਗੀ ਆ। 1:30 ਵਜੇ ਮੈਂ ਚਾਹ ਬਣਾ ਲਈ ਸੀ। ਚਾਹ ਬਣਾ ਕੇ ਸਾਰਿਆਂ ਨੂੰ ਪਿਆ ਕੇ, ਭਾਂਡੇ ਮਾਂਜ ਕੇ, ਉਦੋਂ ਬਾਅਦ ਸਾਰਾ ਸਮਾਨ ਸਾਂਭਿਆ, ਜੋ ਵੀ ਹਨਾ ਆਪਾਂ ਨੇ ਰਸੋਈ ਦਾ ਸਮਾਨ ਲਿਆਂਦਾ ਸੀਗਾ, ਸਾਰਾ ਉਹ ਸਾਂਭਿਆ ਗਾ। ਤੇ ਹੁਣ ਸਬਜ਼ੀ ਬਣਾਈ, ਦੁੱਧ ਤੋਂ ਮਲਾਈ ਲਾਹੀ, ਹਨਾ, ਕਿੰਨੇ ਸਾਰੇ ਕੰਮ ਹੋ ਜਾਂਦੇ ਨੇਗੇ। ਤੇ ਸਬਜ਼ੀ ਬਸ ਬਣਨ ਵਾਲੀ ਆਪਣੀ। ਤੇ ਮੈਂ ਜਾਂਦੀ ਹਾਂ ਜੀ ਹੁਣ ਮੱਝਾਂ ਵੱਲ, ਤੇ ਮੱਝਾਂ ਵੱਲ ਜਾਂਦੇ ਆਂਗੇ ਹੁਣ। ਤੇ ਬਸ ਉਧਰ ਹੁਣ ਪਾਣੀ ਪਿਆਊਂ, ਗੋਹਾ ਸਿੱਟੂੰ, ਧਾਰਾਂ ਚੋਊਂਗੀ, ਹਨਾ। ਸਰਦਾਰ ਜੀ ਅੱਜ ਜੀਰੀ ਦੇ ਵਿੱਚ ਸਿੱਟਣ ਗਏ ਹੋਏ ਨੇ ਰੇਹ, ਤੇ ਇਸ ਕਰਕੇ ਵੀ ਅੱਜ ਧੁੱਪ ਲੱਗੀ ਆ, ਹਨਾ। ਦਵਾਈ ਦਵੂਈ ਪਾਉਂਦੇ ਨੇਗੇ, ਕਿਉਂਕਿ ਜਿਹੜੀ ਪਾਣੀ ਦੀ ਧੱਕ ਵੱਜ ਗਈ ਜੀਰੀ ਨੂੰ, ਹਨਾ, ਉਹ ਜੀਰੀ 'ਚ ਆਪਦਾ ਉਹ ਕਰਨ ਗਏ ਨੇਗੇ। ਤੇ ਮਤਲਬ ਆ ਗਏ, 2-3 ਘੰਟੇ ਹੋ ਗਏ ਉਹਨਾਂ ਨੂੰ, ਚਾਹ ਪੀ ਕੇ ਗਏ ਸੀ ਤੇ ਹੁਣ ਆ ਗਏ ਨੇਗੇ। ਤੇ ਗੁਰਮਨ, ਤੇ ਡੈਡੀ ਨੂੰ ਪਾਣੀ ਦੇ ਦੇ ਪੁੱਤ। ਤੇ ਸਰਦਾਰ ਜੀ ਵੀ ਆ ਗਏ। ਚਲੋ ਜੀ, ਆਪਾਂ ਹਨਾ ਕੰਮ ਧੰਦੇ ਕਰਦੇ ਘਰਾਂ ਚੱਲਦੇ ਰਹਿੰਦੇ ਨੇਗੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਅੱਜ ਦਿਨ ਬਹੁਤ ਸੋਹਣਾ ਰਿਹਾ ਗਾ, ਸਫਾਈਆਂ ਵੀ ਹੋ ਗਈਆਂ ਨੇ। ਸੁਖਮਨ ਹੋਰੀਆਂ ਨੇ ਦਰਵਾਜ਼ਾ ਸਾਫ਼ ਕਰਤਾ, ਕਮਰੇ ਕਰਤੇ, ਉੱਪਰਲਾ ਕਮਰਾ ਕਰ ਦਿੱਤਾ, ਰਸੋਈ 'ਚ ਰਹਿ ਗਈ। ਕਿਉਂਕਿ ਤੁਸੀਂ ਵੀ ਦੱਸਿਓ ਭੈਣੋ ਵੀ ਸੁੱਚਾਂ ਸਾਚਾਂ ਤੇ ਤੁਹਾਡੇ ਵੀ ਉੱਲੀ ਪੈ ਗਈ। ਸਾਡੇ ਨਾ ਸੁੱਚਾਂ ਤੇ, ਬੋਰਡਾਂ ਤੇ, ਕੰਧਾਂ ਤੇ ਨਾ ਉੱਲੀ ਜਿਹੀ ਪੈ ਗਈ ਆ ਹਨਾ, ਸਿੱਲ ਜਿਹੀ ਨਾਲ। ਤੇ ਉਹ ਸਾਰੀ ਸਾਫ਼ ਸਫਾਈ ਆ ਹੁਣ ਹੌਲੀ ਹੌਲੀ ਕਈ ਦਿਨਾਂ 'ਚ ਹੋਊਗਾ। ਤੇ ਬਸ ਇਹਨੇ ਕਰਾਂਗੇ ਨੇ ਦੀਵਾਲੀ ਦਾ ਹੋ ਜਾਊਗਾ ਸਾਫ਼ ਸਫਾਈ ਹਨਾ। ਭੈਣਾਂ ਦਾ ਤੇ ਇਹੀ ਲੋਟ ਆਉਂਦਾ ਕਿ ਤਾਂ ਰੱਬ ਨੇ ਬਹੁਤ ਹੀ ਜ਼ਿਆਦਾ ਕੰਮ ਖਰਾਬ ਕਰ ਦਿੱਤਾ। ਤੇ ਜਿਹੜਾ ਘਾਹ ਹੋਇਆ ਪਿਆ ਵਿਹੜੇ 'ਚ, ਬੁਰਾ ਹਾਲ ਹੈਗਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਲੇਟੀ ਰਿੰਨ੍ਹ ਦਿੱਤੀ ਆ ਮੈਂ, ਦੇਖੋ ਜੇ ਮੱਝ ਖਾਊ, ਸੁਬਾਹ ਰੱਖੀ ਬੈਠੀ ਆ, ਸੁਬਾਹ ਰੱਖੀ ਕਰਕੇ ਨਾ ਮੱਝ ਖਾਂਦੀ ਨਹੀਂ ਕੁਛ। ਤੇ ਜਾਂਦੇ ਹਾਂ ਹੁਣ, ਜੇ ਹੁਣ ਜਾਊਂਗੀ ਤਾਂ 4:30 ਹੋ ਗਏ, ਹੁਣ 4:30 ਵਜੇ ਜਾ ਕੇ 7 ਵੱਜ ਜਾਣਗੇ ਮੱਝਾਂ 'ਚ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਤੰਦਰੁਸਤੀ ਰੱਖੇ, ਸਭ ਦਾ ਭਲਾ ਕਰੇ।
ਚੜ੍ਹਦੀ ਕਲਾ ਦੇ ਵਿੱਚ ਰੱਖੇ ਸਭ ਨੂੰ। ਚੜ੍ਹਦੀ ਕਲਾ ਦੀ ਆਪਾਂ ਸਾਰੇ ਲਈ ਅਰਦਾਸ ਕਰੀਏ ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ। ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।